ਮੈਂ ਨਾਹੀ ਪ੍ਰਭ ਸਭ ਕਿਛ ਤੇਰਾ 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰ ਬੈਸੋ, ਥਿਰ। ਗੁਰਬਾਣੀ ਦੀਆਂ ਇਹ ਦੋ ਪੰਕਤੀਆਂ ਹੀ ਇਹਦਾ ਜੀਵਨ ਬਦਲ ਸਕਦੀਆਂ। ਜੇ ਇਹਨਾਂ ਦੋ ਪੰਕਤੀਆਂ ਨੂੰ ਕਿਸੇ ਅਨੁਭਵੀ ਮਹਾਂਪੁਰਸ਼ ਤੋਂ ਅਰਥਾ ਲਿਆ ਜਾਵੇ ਤਾਂ ਇਹ ਦੋ ਪੰਕਤੀਆਂ ਇਹਦਾ ਜੀਵਨ ਬਦਲ ਸਕਦੀਆਂ। ਇਹ ਸ਼ਬਦ ਬਹੁਤ ਪੜ੍ਹਿਆ ਜਾਂਦਾ, ਆਮ ਕੀਰਤਨ ਹੁੰਦਾ ਘਰਾਂ ਦੇ ਵਿੱਚ ਤਾਂ ਰਾਗੀ ਸਿੰਘ ਇਹ ਸ਼ਬਦ ਪੜ੍ਹਦੇ ਨੇ ਵੀ ਸਤਿਗੁਰ ਤੁਮਰੇ ਕਾਜ ਸਵਾਰੇ। ਕਾਜ ਕਿਹੜਾ ਸਵਰ ਜਾਣਾ? ਸਾਰੇ ਸਵਰ ਜਾਣੇ ਨੇ। ਇੱਕ ਕਾਰਜ ਹੈ ਜਿਹਦੇ ਸਵਰਨ ਨਾਲ ਸਾਰੇ ਕਾਰਜ ਸਵਰ ਜਾਂਦੇ ਨੇ, ਨਹੀਂ ਤਾਂ ਇਹ ਇੱਕ ਇੱਕ ਕਾਰਜ ਨੂੰ ਸ਼ੁਰੂ ਕਰਦਾ, ਉਹਦੇ ਤੇ ਕੰਮ ਕਰਦਾ, ਪਤਾ ਨਹੀਂ ਸਵਰੇਗਾ ਨਹੀਂ ਸਵਰੇਗਾ, ਆਹ ਵੀ ਕਾਰਜ ਹੈ ਮੇਰਾ, ਆਹ ਵੀ ਕੰਮ ਹੈ, ਆਹ ਵੀ ਕੰਮ ਹੈ, ਆਹ ਵੀ ਕੰਮ ਹੈ, ਆਹ ਵੀ ਕੰਮ ਹੈ। ਪਰ ਇੱਕ ਕਾਰਜ ਐਸਾ ਹੈ, ਉਹ ਕਿਹੜਾ ਹੈ? ਉਹ ਹੈ ਥਿਰ ਘਰ ਵੈਸੋ। ਜੇਕਰ ਇਹ ਇਹ ਕਾਰਜ ਇਹਦਾ ਸਫਲ ਹੋ ਜਾਵੇ, ਥਿਰ ਘਰ ਬੈਸੋ ਵਾਲਾ, ਇਹਦਾ ਇਹ ਕਾਰਜ ਸਫਲ ਹੋ ਜਾਵੇ, ਇਹ ਕਿਸੇ ਤਰੀਕੇ ਨਾਲ ਕਰ ਲਵੇ, ਤਾਂ ਬਾਕੀ ਸਾਰੇ ਇਹਦੇ ਕਾਰਜ ਸਫਲ ਹੋ ਜਾਣੇ ਨੇ, ਸਵਾਰੇ ਜਾਣੇ ਨੇ।
ਇਹਨੂੰ ਸੰਤਾਂ ਦੀ ਸੰਗਤ ਦੀ ਬਹੁਤ ਜ਼ਰੂਰਤ ਹੈ। ਇਹਨੂੰ ਪਤਾ ਹੀ ਨਹੀਂ ਹੈ ਰੂਹਾਨੀਅਤ ਦਾ ਮਾਰਗ ਚੱਲਣਾ ਕਿਵੇਂ ਹੈ। ਜੁਗਾਂ ਜੁਗਾਂ ਤੋਂ ਰੱਬ ਦੀਆਂ ਗੱਲਾਂ ਹੁੰਦੀਆਂ ਆਈਆਂ, ਰਿਸ਼ੀਆਂ ਮੁਨੀਆਂ ਨੇ ਗ੍ਰੰਥਾਂ ਵਿੱਚ, ਵੇਦਾਂ 'ਚ, ਸ਼ਾਸਤਰਾਂ ਵਿੱਚ ਗੁਰੂਆਂ ਨੇ ਰੱਬ ਦੀ ਗੱਲ ਕੀਤੀ ਕਿ ਉਹ ਸਰਬ ਸ਼ਕਤੀਮਾਨ ਹੈ, ਹਰ ਥਾਂ ਤੇ ਹੈ, ਉਹਦੀ ਖੇਲ ਹੈ, ਰਚਨਾ ਉਹਨੇ ਰਚਾਈ ਹੈ, ਮਾਲਕ ਉਹ ਹੈ, ਦਾਤਾਂ ਦਾ ਮਾਲਕ ਉਹ ਹੈ, ਮਨੁੱਖਾਂ ਦਾ ਮਾਲਕ ਉਹ ਹੈ, ਸਰੀਰਾਂ ਦਾ ਮਾਲਕ ਉਹ ਹੈ, ਪੰਜੇ ਤੱਤਾਂ ਦਾ ਮਾਲਕ ਉਹ ਹੈ। ਇੰਨਾ ਕੁਛ ਕਹਿਣ ਦੇ ਬਾਵਜੂਦ ਇਸ ਮਨੁੱਖ ਨੂੰ ਵਿਸ਼ਵਾਸ ਨਹੀਂ ਆਉਂਦਾ। ਇਹ ਮਨੁੱਖ ਆਪਣਾ ਜ਼ੋਰ ਲਾਉਂਦਾ ਤੇ ਦੁਖੀ ਹੁੰਦਾ। ਗੁਰੂ ਘਰ ਜਾਂਦਾ ਦੁੱਖਾਂ ਕਰਕੇ, ਮੇਰਾ ਛੁਟਕਾਰਾ ਹੋ ਜੇ, ਸੁੱਖ ਹੀ ਸੁੱਖ ਆ ਜਾਣ, ਮੇਰੀਆਂ ਅਰਦਾਸਾਂ ਪੂਰੀਆਂ ਹੋ ਜਾਣ, ਮੇਰੇ ਕੰਮ ਸਾਰੇ ਜਿਹੜੇ ਵਿਘਨ ਨੇ ਉਹ ਖਤਮ ਹੋ ਜਾਣ, ਕੰਮ ਸਾਰੇ ਮੇਰੇ ਸਿਰੇ ਚੜ੍ਹ ਜਾਣ। ਪਰ ਉੱਥੋਂ ਇੱਕ ਵੀ ਅੱਖਰ ਸੁਣ ਕੇ ਅੰਦਰ ਨਹੀਂ ਵਸਾਉਂਦਾ। ਅਰਦਾਸ ਕਰਾ ਲਓ ਮੇਰੇ ਤੋਂ, ਪੰਜ ਸੌ ਲੈ ਲਓ, ਇੱਕੀ ਸੌ ਲੈ ਲਓ, ਕਹਿੰਦਾ ਇੱਕੀ ਹਜ਼ਾਰ ਦੇ ਦਿੰਦਾ, ਮੇਰੀ ਅਰਦਾਸ ਕਰ ਦਿਓ, ਮੇਰੇ ਕਾਰਜ ਸਿੱਧੇ ਹੋ ਜਾਣ। ਅੱਗੇ ਉਹ ਲੈਣ ਵਾਲੇ ਵੀ ਤਿਆਰ ਬੈਠੇ ਨੇ, ਕਹਿੰਦੇ ਆ ਤੇਰੀ ਅਰਦਾਸ ਕਰ ਦਿੰਦੇ ਹਾਂ। ਬਸ ਇਹ ਇਹਨਾਂ ਗੱਲਾਂ ਕਰਕੇ ਹੀ ਇਹ ਇਹ ਮਨੁੱਖ ਭਟਕ ਗਿਆ। ਤੋ ਉਹ ਹੁਣ ਇਹਨੂੰ ਇਹਦਾ ਰਸਤਾ ਸਿੱਧਾ ਦੱਸਣ ਵਾਲਾ ਇਮਾਨਦਾਰੀ ਨਾਲ ਦੱਸ ਦਵੇ, ਜਿਹੜਾ ਦੱਸ ਦੇਵੇ, ਫੇਰ ਇਹਦਾ ਖਹਿੜਾ ਛੁੱਟ ਜਾਵੇ। ਥਿਰ ਘਰ ਬੈਸੋ। ਗੁਰੂ ਅਰਜਨ ਦੇਵ ਮਹਾਰਾਜ ਕਹਿ ਰਹੇ ਨੇ, ਪੰਜਵੇਂ ਗੁਰੂ ਨਾਨਕ ਇਸ ਮਨੁੱਖ ਨੂੰ ਕਹਿ ਰਹੇ ਨੇ ਵੀ ਤੂੰ ਸਥਿਰ ਹੋ ਕੇ ਬਹਿ ਜਾ। ਸਥਿਰ ਹੋ ਕੇ ਮਤਲਬ ਇਹਦੇ ਮਨ ਨੇ ਸਥਿਰ ਹੋ ਜਾਣਾ, ਨਾ ਸੱਜੇ ਨਾ ਖੱਬੇ, ਨਾ ਅੱਗੇ ਨਾ ਪਿੱਛੇ। ਮਨ ਤੋਂ ਪਹਿਲਾਂ ਸਰੀਰ ਨੇ ਸਥਿਰ ਹੋਣਾ, ਪਹਿਲਾਂ ਸਰੀਰ ਸਥਿਰ ਹੋਏਗਾ, ਚੌਂਕੜਾ ਮਾਰ ਕੇ ਬੈਠੇਗਾ, ਸਹਿਜ ਨਾਲ ਬੈਠੇਗਾ, ਖਾਣ ਪੀਣ ਵੱਲੋਂ ਬੜਾ ਧਿਆਨ ਨਹੀਂ ਜਾਏਗਾ, ਪਹਿਨਣ ਵੱਲ ਬੜਾ ਧਿਆਨ ਨਹੀਂ ਜਾਏਗਾ। ਹੋਰ ਇਹ ਟਿਕ ਕੇ ਬਹਿਣ ਦੀ ਆਦਤ ਪਾਏਗਾ ਚੌਂਕੜੀ ਮਾਰ ਕੇ ਅੱਛੇ ਆਸਣ ਵਿੱਚ। ਫਿਰ ਇਹਦੇ ਪ੍ਰਾਣ ਹੌਲੀ ਹੌਲੀ ਸਥਿਰ ਹੋਣਗੇ। ਬਹੁਤ ਤੇਜ਼ ਚੱਲਦੇ ਨੇ ਸਵਾਸ ਇਹਦੇ, ਉਹ ਹੌਲੀ ਹੌਲੀ ਸਥਿਰ ਹੋਣਗੇ, ਲੰਬੇ ਹੋ ਜਾਣਗੇ, ਡੂੰਘੇ ਹੋ ਜਾਣਗੇ ਸਵਾਸ। ਦਿਮਾਗ ਨੂੰ ਆਕਸੀਜਨ ਪੂਰੀ ਮਾਤਰਾ ਮਿਲਣੀ ਸ਼ੁਰੂ ਹੋ ਜਾਏਗੀ। ਦਿਮਾਗ ਦੇ ਨਿਊਰੋਨ ਜਿਹੜੇ ਨੇ ਉਹ ਐਕਟਿਵ ਹੋ ਜਾਣਗੇ, ਖੁੱਲ੍ਹ ਜਾਣਗੇ, ਥੋੜ੍ਹੀ ਹੋਸ਼ ਆਏਗੀ ਇਹਨੂੰ। ਤੋ ਤੀਜੀ ਜਗ੍ਹਾ ਤੇ ਜਾ ਕੇ ਫਿਰ ਮਨ ਨੇ ਠਹਿਰਨਾ। ਹੁਣ ਜਿਹੜੀ ਆਪਾਂ ਸੇਵਾ ਕਰਦੇ ਹਾਂ ਗੁਰੂ ਘਰ ਜਾ ਕੇ, ਉਹ ਵੀ ਇਸੇ ਵਾਸਤੇ ਹੈ। ਮਨ ਨੇ ਰੁਕਣਾ ਹੈ, ਮਨ ਨੇ ਠਹਿਰਨਾ ਹੈ। ਮਨ 'ਚ ਜਿਹੜੀ ਮੈਲ ਹੈ ਉਹ ਇਹਨੂੰ ਰੁਕਣ ਨਹੀਂ ਦਿੰਦੀ। ਉਹ ਮੈਲ ਨੂੰ ਕੱਟਣ ਵਾਸਤੇ ਫਿਰ ਸੇਵਾ ਵੀ ਬਣਾਈ ਮਹਾਰਾਜ ਨੇ ਵੀ ਤੂੰ ਸੇਵਾ ਕਰਿਆ ਕਰ। ਉਹ ਸੇਵਾ ਕਰਦਾ ਕਰਦਾ ਸੇਵਾ ਨੇ ਫੜ ਲਿਆ ਉਹਨੂੰ। ਬਸ ਇਹ ਆਹੀ ਨੁਕਸ ਹੈ, ਅਸੀਂ ਆਪਣਾ ਏਮ ਭੁੱਲ ਜਾਂਦੇ ਹਾਂ। ਜਿਸ ਏਮ ਵਾਸਤੇ ਸੇਵਾ ਕਰਨ ਲੱਗਿਆ ਸੀ ਗੁਰੂ ਘਰ, ਉਹ ਸੇਵਾ ਨੇ ਫੜ ਲਿਆ, ਚੁੱਕ ਗਿਆ ਨਾਲ। ਸੇਵਾ ਨੇ ਇਹਦਾ ਮਨ ਨਿਰਮਲ ਕਰਨਾ ਸੀ, ਉਸ ਤੋਂ ਬਾਅਦ ਇਹਨੇ ਆਪਣੇ ਮਨ ਨੂੰ ਠਹਿਰਾਉਣਾ ਸੀ, ਰੋਕਣਾ ਸੀ, ਥਿਰ ਸਥਿਰ ਹੋਣਾ ਸੀ, ਕਿਉਂਕਿ ਮੈਲਾ ਮਨ ਰੁਕਿਆ ਨਹੀਂ ਕਰਦਾ। ਮੈਲਾ ਮਨ ਰੁਕਦਾ ਨਹੀਂ ਹੈ। ਸੇਵਾ ਨਾਲ ਮਲ ਨਿਰਮਲ ਹੁੰਦਾ ਤੇ ਸ਼ਬਦ ਨਾਲ ਮਨ ਇਕਾਗਰ ਹੁੰਦਾ। ਸ਼ਬਦ ਨਾਲ ਮਨ ਨਿਰਮਲ ਵੀ ਹੁੰਦਾ, ਇਕਾਗਰ ਵੀ ਹੁੰਦਾ। ਮਨ ਧੋਵੋ ਸ਼ਬਦ ਲਾਗੋ। ਉਸ ਗੁਰੂ ਕੇ ਮੰਤਰ ਨਾਲ ਇਹਨੂੰ ਜਦੋਂ ਆਪਾਂ ਲਾਉਨੇ ਆ, ਇਹ ਲੱਗਦਾ ਇਹ ਮੈਲ ਦੂਰ ਹੁੰਦੀ ਹੈ ਇਹਦੀ ਤੇ ਇਹ ਇਕਾਗਰ ਹੁੰਦਾ। ਜਿਉਂ ਹੀ ਇਹ ਸਥਿਰ ਹੋਣਾ ਸ਼ੁਰੂ ਹੋ ਗਿਆ, ਜਦੋਂ ਇਹ ਸਥਿਰ ਹੋ ਗਿਆ, ਹੁੰਦਾ ਨਹੀਂ ਹੈ, ਬਹੁਤ ਔਖਾ ਹੈ, ਕਈ ਕਈ ਸਾਲ ਲੱਗ ਜਾਂਦੇ ਨੇ ਜੇ ਕੋਈ ਮਿੱਥ ਕੇ ਲੱਗ ਜਾਵੇ ਮੈਂ ਤਾਂ ਰੁਕਣਾ ਰੁਕਣਾ ਮਨ ਨੂੰ। ਇਹ ਬੜਾ ਬੜੀ ਖੇਡ ਨਿਆਰੀ ਖੇਡ ਹੈ। ਬਹੁਤ ਲੋਕ ਅਭਿਆਸ ਕਰਦੇ ਨੇ, ਬੜੇ ਤਰੀਕੇ ਨਾਲ ਕਰਦੇ ਨੇ, ਗੁਰਬਾਣੀ ਦੇ ਪੜ੍ਹਨ ਦਾ, ਮੂਲ ਮੰਤਰ ਦਾ, ਗੁਰੂ ਮੰਤਰ ਦਾ, ਸੇਵਾ ਦਾ, ਹੋਰ ਸਵਾਸ ਰੋਕਣੇ, ਪ੍ਰਾਣਾਯਾਮ ਕਰਦੇ ਆਏ, ਰਿਸ਼ੀ ਮੁਨੀ ਹਠ ਯੋਗ ਕਰਦੇ ਆਏ।
ਪਤੰਜਲੀ ਯੋਗ ਹੈ, ਕਿੰਨੇ ਯੋਗ ਬਣੇ ਪਿਛਲੇ ਸਮੇਂ ਚ ਆਏ, ਉਹ ਸਾਰੇ ਮਨ ਦੇ ਰੋਕਣ ਵਾਸਤੇ ਸੀ। ਮਨ ਰੁਕ ਜਾਵੇ, ਇਹਦਾ ਸਮਾਧਾਨ ਹੋ ਜਾਵੇ। ਰੁਕ ਗਿਆ ਮਨ, ਸ਼ਾਂਤ ਹੋ ਗਿਆ, ਮਰ ਖਤਮ ਹੋ ਗਿਆ, ਬਸ ਸੱਚ ਆ ਗਿਆ, ਸਾਹਮਣੇ ਆ ਗਿਆ। ਤੋ ਸਥਿਰ ਹੋਣਾ ਜ਼ਰੂਰੀ ਹੈ। ਪਰ ਇਹ ਜਿਹੜਾ ਜਦੋਂ ਇਹ ਗੁਰੂ ਘਰ ਜਾਂਦਾ ਹੈ ਜਾਂ ਕਿਸੇ ਸੰਤਾਂ ਸਥਾਨ ਤੇ ਜਾਂਦਾ ਹੈ ਜਾਂ ਰੱਬ ਦੀ ਗੱਲ ਕਰਨ ਜਾਂਦਾ ਕਿਤੇ, ਉਹ ਵੀ ਇਹਨੂੰ ਰੁਕਣਾ ਨਹੀਂ ਦੱਸਦੇ, ਉਹ ਵੀ ਇਹਨੂੰ ਭਜਾਉਂਦੇ ਨੇ, ਭੱਜ ਤੂੰ ਭੱਜ, ਉੱਥੇ ਤੂੰ ਚੁਪਹਿਰਾ ਕਰ, ਉੱਥੇ ਦੁਪਹਿਰਾ ਕਰ, ਉੱਥੇ ਤੂੰ ਯਾਤਰਾ ਕਰਕੇ ਆ, ਉੱਥੇ ਤੂੰ ਮੱਥਾ ਟੇਕ ਕੇ ਆ, ਉਸ ਗੁਰੂ ਘਰ 'ਚ ਮੱਥਾ ਟੇਕ ਕੇ ਆ, ਸ਼ਹੀਦਾਂ ਦੇ ਜਾ, ਗੁਰੂ ਰਾਮਦਾਸ ਦਾ ਗੁਰਦੁਆਰਾ ਲੱਭ, ਉੱਥੇ ਜਾ। ਇਹ ਭੱਜ ਦੌੜ ਬਣਾ ਦਿੱਤੀ ਇਹਨਾਂ ਨੇ। ਇੱਕਾ ਬਾਣੀ, ਇੱਕ ਗੁਰੂ ਇੱਕ ਹੈ, ਗੁਰੂ ਨਾਨਕ ਹੈ, ਗੁਰੂ ਗ੍ਰੰਥ ਸਾਹਿਬ ਹੈ, ਗੁਰਬਾਣੀ ਹੈ, ਬਾਣੀ ਗੁਰੂ ਹੈ। ਗੁਰਬਾਣੀ ਤੋਂ ਸੇਧ ਲੈ ਕੇ ਇਹਨੇ ਸਥਿਰ ਹੋਣਾ ਸੀ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਹੁਣ ਗੁਰੂ ਨੇ ਫੈਸਲਾ ਕਰਤਾ ਵੀ ਉਹ ਜ਼ਾਹਰ ਹੈ, ਸਾਹਮਣੇ ਹੈ, ਪਰਿਪੂਰਨ ਹੈ ਤੇ ਹਾਜ਼ਰ ਹੈ। ਹਾਜ਼ਰ ਕਹਿੰਦੇ ਨੇ ਪ੍ਰੈਜ਼ੈਂਟ, ਵਰਤਮਾਨ ਚ ਹੈ, ਭਵਿੱਖ ਚ ਨਹੀਂ ਹੈ, ਭੂਤ ਚ ਨਹੀਂ ਹੈ, ਵਰਤਮਾਨ ਚ ਹੈ, ਹਾਜ਼ਰ ਹਾਜ਼ਰ ਹੈ ਉਹ। ਹੁਣ ਇੱਥੇ ਆ ਕੇ ਸਾਰੇ ਖਿਆਲ, ਸਾਰੇ ਵਿਚਾਰ ਇਹਦੇ ਖਤਮ ਹੋ ਜਾਣੇ ਚਾਹੀਦੇ ਨੇ ਜਦੋਂ ਵਰਤਮਾਨ ਚ ਆਉਂਦਾ, ਪਰ ਵਰਤਮਾਨ ਚ ਆਉਣ ਦਿੰਦੇ ਨਹੀਂ ਇਹਨੂੰ। ਇਤਿਹਾਸ ਸੁਣਾ ਸੁਣਾ ਕੇ ਇਹਨੂੰ ਪੰਜ ਸੌ ਸਾਲ ਪਿੱਛੇ ਲੈ ਜਾਂਦੇ ਨੇ, ਤਿੰਨ ਸੌ ਸਾਲ ਪਿੱਛੇ ਲੈ ਜਾਂਦੇ ਨੇ। ਉਹ ਜਿਹੜਾ ਜਗਿਆਸੂ ਹੈ ਉਹ ਤਾਂ ਇਤਿਹਾਸ ਹੈਗਾ ਸ਼ੁਰੂਆਤ 'ਚ ਬੱਚਿਆਂ ਵਾਸਤੇ, ਨੌਜਵਾਨਾਂ ਵਾਸਤੇ ਵੀ ਹਾਂ ਕੁਛ ਜਾਣੋ ਸਾਡੇ ਗੁਰੂ, ਸਾਡੀ ਸਿੱਖੀ ਕਿਵੇਂ ਸ਼ਹੀਦੀਆਂ ਪਾਈਆਂ, ਕਿਵੇਂ ਗੁਰਸਿੱਖੀ ਨੂੰ ਕਮਾਉਣ ਵਾਸਤੇ ਕਿਵੇਂ ਗੁਰਸਿੱਖਾਂ ਨੇ ਆਪਣੇ ਸੀਸ ਦਿੱਤੇ, ਮਨ ਨੂੰ ਮਾਰਿਆ, ਗੁਰੂ ਵਾਲੇ ਬਣੇ, ਗੁਰੂ ਦੇ ਪਿੱਛੇ ਗੁਰੂ ਦੇ ਬਚਨਾਂ ਨੂੰ ਪੁਗਾ ਦਿੱਤਾ। ਉਸ ਤੋਂ ਬਾਅਦ ਤਾਂ ਇਹਨੇ ਫਿਰ ਉਹ ਪ੍ਰੈਕਟੀਕਲ ਕਰਨਾ ਸੀ ਜਿੱਥੇ ਜਾ ਕੇ ਦੁੱਖ ਖਤਮ ਹੋਣੇ ਇਹਦੇ। ਇਹ ਜਿਉਂ ਇਤਿਹਾਸ ਸੁਣਨ ਲੱਗਿਆ, ਦੂਜੀ ਚੌਥੀ ਪੰਜਵੀਂ ਪੜ੍ਹਦਾ ਪੜ੍ਹਦਾ ਪੰਜਾਹ ਸਾਲ ਲੰਘ ਗਏ, ਅੱਸੀ ਸਾਲ ਲੰਘ ਗਏ, ਇਤਿਹਾਸ ਹੀ ਸੁਣੀ ਜਾਂਦਾ। ਤੇ ਉਸ ਇਤਿਹਾਸ ਨੇ ਇਹਨੂੰ ਪ੍ਰੈਜ਼ੈਂਟ ਚ ਆਉਣ ਨਹੀਂ ਦੇਣਾ, ਵਰਤਮਾਨ ਚ ਆਉਣ ਨਹੀਂ ਦੇਣਾ, ਪਿੱਛੇ ਜਾਏਗਾ, ਪਿੱਛੇ ਦੋ ਸੌ ਸਾਲ ਦੀਆਂ ਗੱਲਾਂ ਸੁਣੇਗਾ, ਪੰਜ ਸੌ ਸਾਲ ਪੁਰਾਣੀਆਂ ਗੱਲਾਂ ਸੁਣੇਗਾ, ਫਿਰ ਨਫ਼ਰਤ ਦੀਆਂ ਗੱਲਾਂ ਸੁਣੇਗਾ, ਫਿਰ ਜ਼ੁਲਮਾਂ ਦੀਆਂ ਗੱਲਾਂ ਸੁਣੇਗਾ, ਫਿਰ ਧਰਮਾਂ ਨੂੰ ਅਲੱਗ-ਅਲੱਗ ਕਰ ਲਏਗਾ, ਉਹਨਾਂ ਨੇ ਸਾਡੇ ਤੇ ਇਹ ਕੀਤਾ, ਉਹਨਾਂ ਨੇ ਇਹ ਕੀਤਾ, ਐਂ ਯੁੱਧ ਹੋਏ, ਫਲਾਣਾ ਹੋਏ।
ਹਾਜ਼ਰ ਨਹੀਂ ਹਾਜ਼ਰ ਨਹੀਂ ਹੋਏਗਾ, ਕਿਉਂਕਿ ਹਾਜ਼ਰ ਵਾਲੀ ਗੱਲ ਹੀ ਨਹੀਂ ਕੀਤੀ। ਹਾਜ਼ਰ ਹੋਏਗਾ ਜੇ ਸਭ ਨੂੰ ਛੱਡ ਦੇਗਾ, ਨਾ ਆਪਣੇ ਨਾ ਬਗਾਨੇ, ਉਹਦੀ ਖੇਲ ਹੈ। ਔਰੰਗਜ਼ੇਬ ਵੀ ਉਹਦੀ ਖੇਲ ਦਾ ਇੱਕ ਪੱਤਾ ਹੈ। ਗੁਰੂ ਤਾਂ ਕਹਿੰਦਾ ਹੀ ਹੈ, ਮੈਂ ਤਾਂ ਖੇਲ ਦੇਖਣ ਆਇਆ ਹੀ ਆਇਆ। ਤੋ ਸਾਰਾ ਜੋ ਤਾਮ ਝਾਮ ਹੈ ਉਹਦੀ ਖੇਲ ਦਾ ਹੀ ਹਿੱਸਾ ਹੈ ਰਚਨਾ। ਉਸ ਖੇਲ ਦੇ ਵਿੱਚ ਹੀ ਦੁਖੀ ਹੋ ਗਿਆ ਮਨੁੱਖ, ਅੱਖਾਂ ਤੇ ਪਰਦਾ ਪੈ ਗਿਆ, ਗਿਆਨੀ ਹੋ ਗਿਆ, ਦੁਖੀ ਹੋ ਗਿਆ, ਭਟਕਦਾ, ਰੋਂਦਾ, ਚੀਕਾਂ ਮਾਰਦਾ, ਇਹਦੀ ਹਾਲਤ ਕੀ ਹੋ ਚੁੱਕੀ ਹੈ ਇਸ ਵੇਲੇ, ਬੇੜਾ ਹੀ ਗਰਕ ਗਿਆ। ਸੁਰਤ ਇਹਦੀ ਇੰਨੀ ਚਲੀ ਗਈ ਰਸਾਤਲ ਵੱਲ ਨੂੰ, ਨਰਕਾਂ ਵੱਲ ਨੂੰ। ਪੈਸੇ ਨੇ ਇਹਦਾ ਧਰਮ ਖਤਮ ਕਰਤਾ, ਪਦਾਰਥ ਨੇ ਇਹਦਾ ਸਾਰਾ ਸੰਤੋਖ ਲੁੱਟ ਲਿਆ, ਅੰਮ੍ਰਿਤ ਲੁੱਟ ਲਿਆ, ਇਹਦਾ ਪਿਆਰ ਲੁੱਟ ਲਿਆ, ਇਹਦੀ ਧੀਰਜ ਲੁੱਟ ਲਈ। ਇਹਦਾ ਮਨ ਸ਼ਾਂਤ ਹੀ ਨਹੀਂ ਹੁੰਦਾ, ਇੱਛਾਵਾਂ ਹੀ ਨਹੀਂ ਮੁੱਕਦੀਆਂ, ਪਦਾਰਥ ਦੀਆਂ ਲੋੜਾਂ ਨਹੀਂ ਮੁੱਕਦੀਆਂ, ਕੋਠੀਆਂ ਭਰੀਆਂ ਪਈਆਂ ਨੇ, ਬੈਂਕ ਭਰੇ ਪਏ ਨੇ, ਫੇਰ ਲੁੱਟਦਾ ਫਿਰਦਾ। ਆਹ ਤੇ ਇਹਦੀ ਹਾਲਤ ਹੋ ਗਈ। ਪਸ਼ੂ ਵੀ ਇੰਨਾ ਨਹੀਂ ਕਰਦੇ, ਚਿੜੀਆਂ ਚਿੜੀਆਂ ਵੀ ਇੰਨਾ ਨਹੀਂ ਕਰਦੀਆਂ, ਪੰਛੀ ਵੀ ਇੰਨਾ ਨਹੀਂ ਕਰਦੇ। ਤੋ ਇਹਨੇ ਸਥਿਰ ਹੋਣਾ ਸੀ। ਸਥਿਰ ਹੋਣ ਵਾਸਤੇ ਇਹਨੂੰ ਸੱਜੇ ਖੱਬੇ ਵਾਲੇ ਜਿਹੜੇ ਬੰਧਨ ਜਿਹੜੇ ਖਿੱਚੀ ਫਿਰ ਜਿਹੜੇ ਨਹੀਂ ਹੋਣ ਦੇ ਸਥਿਰ, ਉਹ ਤੋੜਨੇ ਪੈਣੇ ਆ। ਉਹ ਧਿਆਨ ਖਿੱਚਣਾ ਪੈਣਾ ਉੱਧਰੋਂ। ਧਿਆਨ ਖਿੱਚ ਕੇ ਪਕੜ ਛੱਡ ਕੇ ਸਥਿਰ ਸਥਿਰ ਹੋਣਾ ਇਹਨੇ। ਹੁਣ ਸਾਡੇ ਸਰੀਰ ਵਿੱਚ ਸਥਿਰ ਕੀ ਹੈ? ਸਾਡੇ ਸਰੀਰ ਵਿੱਚ ਸਥਿਰ ਹੈ ਸਾਡਾ ਸਵਾਸ, ਪ੍ਰੈਜ਼ੈਂਟ ਜਿਹਾ ਆਉਂਦਾ ਇਹ ਸਵਾਸ ਆ ਰਿਹਾ ਹੈ, ਸਵਾਸ ਵਰਤਮਾਨ ਚ ਆ ਰਿਹਾ ਸਾਨੂੰ। ਤਾਂ ਹੀ ਗੁਰਬਾਣੀ ਕਹਿੰਦੀ ਹੈ, ਸਾਸ ਸਾਸ ਸਿਮਰੋ ਗੋਬਿੰਦ। ਇਹ ਸਵਾਸ ਸਵਾਸ ਨਾਲ ਉਸ ਪਰਮੇਸ਼ਰ 'ਚ ਧਿਆਨ ਲੈ ਕੇ ਜਾਵੇ ਜਿਹੜਾ ਪਰਿਪੂਰਨ ਹੈ, ਜਿਹੜਾ ਆਨੰਦਮਈ ਹੈ, ਜਿਹੜਾ ਸਾਰੇ ਦੁੱਖਾਂ ਨੂੰ ਕੱਟਣ ਵਾਲਾ ਹੈ, ਸਾਰੀਆਂ ਖੁਸ਼ੀਆਂ ਦਾ ਮਾਲਕ ਹੈ, ਸਾਰੇ ਸੁੱਖਾਂ ਦਾ ਮਾਲਕ ਹੈ, ਸਾਰੇ ਆਨੰਦਾਂ ਦਾ ਖਜ਼ਾਨਾ ਹੈ। ਉੱਥੇ ਆ ਜਾਵੇ। ਉਹਦੇ ਵਾਸਤੇ ਉਹਨੂੰ ਫਿਰ ਛੱਡਣੇ ਪੈਣਗੇ ਜਿਹੜੇ ਨੇ ਜੱਫੇ ਮਾਰੇ ਹੋਏ ਨੇ ਚੀਜ਼ਾਂ ਨੂੰ। ਇਹਦੀ ਸ਼ਰਧਾ ਬਣਦੀ ਟੁੱਟਦੀ ਰਹਿੰਦੀ ਹੈ। ਕਿਤੇ ਕੋਈ ਗੁਰਬਾਣੀ ਦੇ ਚਾਰ ਵਧੀਆ ਸ਼ਬਦ ਪੜ੍ਹ ਲਏ, ਸ਼ਰਧਾ ਬਣ ਗਈ। ਦੂਜੇ ਪਾਸੇ ਚਾਰ ਪੈਸੇ ਦੀਆਂ ਗੱਲਾਂ ਸੁਣ ਲਈਆਂ, ਅਖਬਾਰ 'ਚ ਪੜ੍ਹ ਲਿਆ, ਡੀਲਰਾਂ ਦੀਆਂ ਗੱਲਾਂ ਸੁਣ ਲਈਆਂ, ਸੋਨੇ ਦੀਆਂ ਕੀਮਤਾਂ ਸੁਣ ਲਈਆਂ, ਪੈਸਾ ਇਨਵੈਸਟ ਕਰ ਦਈਏ, ਫਲਾਣਾ ਕਰ ਦਈਏ, ਚੱਲ ਵੀ ਖਤਮ ਹੋ ਗਈ ਸ਼ਰਧਾ ਉਸ ਪਾਸੇ। ਇਹ ਇੱਕ ਕਦਮ ਅੱਗੇ ਪੱਟਣ ਦੀ ਕੋਸ਼ਿਸ਼ ਕਰਦਾ, ਦੋ ਕਦਮ ਪਿੱਛੇ ਨੂੰ ਆ ਜਾਂਦਾ।
ਕਿਸੇ ਸੰਤ ਦੇ ਬਚਨ ਸੁਣ ਲਏ, ਸ਼ਰਧਾ ਬਣ ਗਈ। ਕਿਤੇ ਸਮਾਗਮ ਆ ਗਿਆ, ਉੱਥੇ ਸੁਣ ਲਏ, ਸ਼ਰਧਾ ਬਣ ਗਈ। ਕਿਤੇ ਕੋਈ ਇਤਿਹਾਸਕ ਦਿਹਾੜਾ ਐਸਾ ਆ ਗਿਆ, ਉੱਥੇ ਸ਼ਰਧਾ ਬਣ ਗਈ। ਉਸ ਤੋਂ ਬਾਅਦ ਕੀ ਹੋਇਆ? ਦੂਜੇ ਪਾਸੇ ਮਾਇਆ ਦੀਆਂ ਗੱਲਾਂ ਸੁਣੀਆਂ, ਸ਼ਰਧਾ ਟੁੱਟ ਗਈ। ਸ਼ਰਧਾ ਬਣਦੀ ਟੁੱਟਦੀ ਰਹਿੰਦੀ ਹੈ। ਸ਼ਰਧਾ ਇਹਦੀ ਉਦੋਂ ਪੱਕੀ ਬਣ ਜਾਣੀ ਹੈ ਜਿੱਦਣ ਕਦੇ ਇਹਦਾ ਮਨ ਕੁਛ ਸੈਕਿੰਡ ਵਾਸਤੇ ਰੁਕ ਗਿਆ, ਸਥਿਰ ਹੋ ਗਿਆ। ਉਦੋਂ ਇੱਕ ਚਮਤਕਾਰ ਹੋ ਜਾਣਾ, ਇੱਕ ਝਲਕ ਵੱਜ ਜਾਣੀ ਹੈ ਇਹਨੂੰ। ਉਹ ਭਾਗਾਂ ਨਾਲ ਹੀ ਵੱਜਦੀ ਹੈ। ਉਹ ਗੁਰੂ ਦੀ ਕਿਰਪਾ ਕਹਿ ਲਓ, ਵੱਡੇ ਭਾਗਾਂ ਨਾਲ ਕਹਿ ਲਓ, ਕੋਈ ਸੰਤ ਖੁਸ਼ ਹੋ ਕੇ ਕਰ ਦੇਵੇ। ਉਹ ਜਦੋਂ ਘਟਨਾ ਘਟ ਗਈ, ਉਹ ਫਿਰ ਤਾਂ ਫੇਰ ਤਾਂ ਸ਼ਰਧਾ, ਅਸਲੀ ਸ਼ਰਧਾ ਫੇਰ ਬਣਦੀ ਹੈ। ਜਿਸ ਨੂੰ ਸਟੇਜ ਤੇ ਕਿਹਾ ਜਾਂਦਾ ਭਾਈ ਸ਼ਰਧਾ ਧਾਰੋ, ਸ਼ਰਧਾ ਧਾਰੋ, ਇਹ ਇਹ ਸ਼ਰਧਾ ਟੁੱਟਦੀ ਬਣਦੀ ਰਹਿੰਦੀ ਹੈ, ਨਾ ਉਹਨਾਂ ਦੀ ਨਾ ਦੂਜਿਆਂ ਦੀ, ਕਦੇ ਨਹੀਂ ਬਣੇ ਕਰਦੀ। ਸ਼ਰਧਾ ਜਿੱਦਣ ਉਹ ਘਟਨਾ ਘਟ ਗਈ, ਕੁਛ ਸਕਿੰਟਾਂ ਵਾਸਤੇ ਮਨ ਰੁਕ ਗਿਆ, ਕੁਛ ਇੱਕਦਮ ਝਲਕ ਵੱਜ ਜਾਣੀ ਇਹਨੂੰ, ਤਾਂ ਫੇਰ ਇਹਦੀ ਸ਼ਰਧਾ ਟੁੱਟਦੀ ਨਹੀਂ ਹੈ ਮੁੜ ਕੇ, ਕਿਉਂਕਿ ਇਹਨੇ ਉਹ ਚੀਜ਼ ਦੇਖ ਲਈ ਜਿਹੜੀ ਚੀਜ਼ ਇਹਨੇ ਕਦੇ ਦੇਖੀ ਨਹੀਂ ਸੀ। ਫੇਰ ਨਹੀਂ ਪਿੱਛੇ ਹਟਦਾ, ਫਿਰ ਅੱਗੇ ਨੂੰ ਵੱਧਦਾ ਜਾਂਦਾ। ਸੋ ਥਿਰ ਘਰ ਬੈਸੋ ਹਰ ਜਨ ਪਿਆਰੇ, ਉਹ ਤੂੰ ਹਰੀ ਦਾ ਜਨ ਹੈ, ਤੂੰ ਰੱਬ ਦਾ ਪੁੱਤਰ ਹੈ, ਰੱਬ ਦਾ ਆਤਮਿਕ ਸ਼ਹਿਜ਼ਾਦਾ ਹੈ ਤੂੰ, ਸਤ ਚਿੱਤ ਆਨੰਦ ਤੇਰਾ ਸਰੂਪ ਹੈ, ਤੇ ਤੂੰ ਕਦੇ ਆਪਣੇ ਆਪ ਨੂੰ ਦੇਖ ਸ਼ੀਸ਼ੇ 'ਚ, ਮਨ ਨੂੰ ਰੋਕ ਕੇ ਇਸ ਸ਼ੀਸ਼ੇ ਨੂੰ ਹਿੱਲਣ ਤੋਂ ਬੰਦ ਕਰ, ਇਹਦੀ ਮੈਲ ਦੂਰ ਕਰ, ਤੈਨੂੰ ਆਪਣਾ ਆਪਾ ਦਿਸੇ ਦੇ ਵਿੱਚੋਂ ਵੀ ਤੂੰ ਕੌਣ ਹੈ। ਇੱਥੇ ਜਾ ਕੇ ਤੇਰੇ ਦੁੱਖ ਖਤਮ ਹੋ ਜਾਣੇ ਸਾਰੇ। ਜਦੋਂ ਇਹਨੂੰ ਪਤਾ ਲੱਗਦਾ ਕਿ ਮੈਂ ਕੌਣ ਹਾਂ, ਇਹ ਬਾਹਲਾ ਔਖਾ ਕੰਮ ਨਹੀਂ ਹੈ ਜੇ ਕਰੇ ਤਾਂ। ਮਹਾਂਪੁਰਸ਼ ਕਿਹਾ ਕਰਦੇ ਵੀ ਸੈਲਫ ਰਿਅਲਾਈਜੇਸ਼ਨ ਜਿਹੜਾ ਹੈ ਵੀ ਮੈਂ ਕੌਣ ਹਾਂ, ਇਹ ਤਾਂ ਛੇਤੀ ਹੀ ਪਤਾ ਲੱਗ ਜਾਣਾ ਚਾਹੀਦਾ ਇਹਨੂੰ ਮਨੁੱਖ ਨੂੰ। ਉਸ ਤੋਂ ਅਗਲੀ ਗੱਲ ਵੱਡੀ ਹੈ, ਜਦੋਂ ਮੈਂ ਨੂੰ ਫਿਰ ਜਦੋਂ ਪਤਾ ਲੱਗਾ ਮੈਂ ਕੌਣ ਹਾਂ, ਉਹ ਫਿਰ ਛੋਟੀ ਮੈਂ ਨੂੰ ਵੱਡੀ ਮੈਂ ਜਦੋਂ ਡਿਜ਼ੋਲਵ ਕਰਨਾ, ਉਹ ਥੋੜ੍ਹਾ ਜਿਹਾ ਔਖਾ ਹੈ। ਤੋ ਇੱਥੇ ਆ ਕੇ ਇਹਦਾ ਇਹਦਾ ਜੰਮਣ ਮਰਨ ਖਤਮ ਹੋ ਖਤਮ ਹੋ ਜਾਂਦਾ ਹੈ ਜਦੋਂ ਇਹ ਮੈਂ ਆਪਣੇ ਆਪ ਨੂੰ ਜਾਣ ਲੈਂਦਾ ਮੈਂ ਕੌਣ ਹਾਂ। ਉਸ ਤੋਂ ਬਾਅਦ ਇਹਦੀ ਭਗਤੀ ਸ਼ੁਰੂ ਹੁੰਦੀ ਹੈ ਉਸ ਸਮੁੰਦਰ ਵੱਲ, ਉਸ ਸਰਵ ਸ਼ਕਤੀਮਾਨ ਵੱਲ। ਫਿਰ ਕਹਿੰਦਾ ਉੱਥੇ ਮੇਲ ਲਿਓ ਦਿਆਲ, ਕਹਿੰਦਾ ਹੁਣ ਮੇਲ ਲਓ, ਪਤਾ ਲੱਗ ਗਿਆ ਮੈਂ ਕੌਣ ਹਾਂ, ਮੈਂ ਨਿਰਮਲ ਬੂੰਦ ਹਾਂ, ਮੈਂ ਇੱਕ ਅਵੇਅਰਨੈਸ ਹਾਂ, ਮੈਂ ਇੱਕ ਜਾਗਦੀ ਜੋਤ ਹਾਂ, ਮੇਰਾ ਮਾਲਕ ਹੈ ਜੋਤੀ।
ਮੈਂ ਉਹਦੇ ਵਿੱਚ ਸਮਾਉਣਾ ਹੈ। ਨਾਨਕ ਜਿਸ ਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪ੍ਰਵਾਨ। ਜਦੋਂ ਇਹ ਗੁਰੂ ਨਾਲ ਜੁੜਦਾ ਤਾਂ ਕਹਿੰਦੇ ਉਹਦੇ ਵਿੱਚ ਮਿਲਣਾ ਪੈਣਾ ਤੈਨੂੰ। ਨਾਨਕ ਜਿਸ ਨੂੰ ਲੱਗਾ, ਗੁਰੂ ਨਾਲ ਲੱਗ ਗਿਆ, ਤਿਸ ਮਿਲੈ, ਉਹਦੇ ਵਿੱਚ ਮਿਲ ਜਾਵੇ, ਖਤਮ ਕਰ ਦੇ ਆਪਣਾ ਆਪਾ, ਲੱਗਾ ਸੋ ਪ੍ਰਵਾਨ, ਉਹ ਪ੍ਰਵਾਨ ਹੈ। ਸੰਤ ਆਪਣਾ ਆਪਾ ਖਤਮ ਕਰ ਦਿੰਦੇ ਨੇ। ਪਹਿਲਾਂ ਆਪਣਾ ਆਪਾ ਵੇਖਦੇ ਨੇ ਮੈਂ ਕੌਣ ਆ, ਫਿਰ ਉਸ ਆਪਣੇ ਆਪੇ ਨੂੰ ਵੱਡੇ ਆਪੇ 'ਚ ਡਿਜ਼ੋਲਵ ਕਰ ਦਿੰਦੇ ਨੇ। ਪਰ ਇਹਦਾ ਕੋਈ ਅੰਤ ਨਹੀਂ ਲੱਗਦਾ ਪਤਾ ਇਹਨੂੰ, ਨਾ ਮਾਇਆ ਦਾ ਅੰਤ ਹੈ, ਨਾ ਪਰਮੇਸ਼ਰ ਦਾ ਅੰਤ ਹੈ। ਇਹ ਵਿੱਚ ਉਲਝ ਗਿਆ, ਕਿਤਾਬਾਂ ਪੜ੍ਹਦਾ, ਭਾਂਤ ਭਾਂਤ ਦੀਆਂ ਗੱਲਾਂ ਸੁਣਦਾ, ਸੋਸ਼ਲ ਮੀਡੀਆ ਤੇ ਸੁਣ ਕੇ ਇਹ ਕਦੇ ਘਬਰਾ ਜਾਂਦਾ, ਕਦੇ ਕਹਿੰਦੇ ਆਹ ਹੋ ਜਾਣਾ, ਕਦੇ ਕਦੇ ਆਹ ਹੋ ਜਾਣਾ। ਉਹਨੂੰ ਪਤਾ ਵੀ ਕੁਛ ਮਰਜ਼ੀ ਹੋ ਜੇ ਚਾਹੇ, ਇਹਦਾ ਜਿਹੜਾ ਅਸਲੀ ਆਪਾ ਉਹਨੇ ਕਿਤੇ ਨਹੀਂ ਜਾਣਾ। ਉਹ ਅਜਰ ਹੈ, ਅਮਰ ਹੈ, ਉਹ ਆਨੰਦਮਈ ਹੈ, ਉਹ ਕਿਤੇ ਨਹੀਂ ਜਾਣ ਲੱਗਾ, ਉਹ ਹਾਜ਼ਰ ਹੈ, ਹਾਜ਼ਰ ਹਜ਼ੂਰ ਹੈ। ਉਹ ਕੁਛ ਮਰਜ਼ੀ ਹੋਏ ਚਾਹੇ। ਜਿਹਨੇ ਨਹੀਂ ਦੇਖਿਆ, ਜਿਹਦਾ ਪਦਾਰਥ ਮੰਨਦਾ, ਸਰੀਰ ਨੂੰ ਮੰਨਦਾ, ਉਹ ਡਰਦਾ, ਮੈਂ ਸਰੀਰ ਚਲਿਆ ਜਾਏਗਾ, ਮੇਰਾ ਕੰਮ ਰਹਿ ਗਿਆ, ਮੇਰਾ ਉਹ ਕੰਮ ਰਹਿ ਜਾਣਾ। ਉਹ ਨਿੱਤ ਅਫਵਾਹਾਂ ਫੈਲਦੀਆਂ ਨੇ ਨੈੱਟ ਦੇ ਉੱਤੇ। ਮੂਰਖ ਲੋਕ ਨੇ ਜਿਹੜੇ ਕਿਰਪਾਨਾਂ ਵੀ ਪਾਈਆਂ ਹੋਈਆਂ ਨੇ, ਆਪਣੇ ਆਪ ਨੂੰ ਸੰਤ ਵੀ ਕਹਾਉਂਦੇ ਨੇ, ਗੁਰਸਿੱਖ ਵੀ ਕਹਾਉਂਦੇ ਨੇ, ਪਰ ਉਹ ਸੋਸ਼ਲ ਮੀਡੀਆ ਦੇ ਵੱਸ 'ਚ ਆ ਗਏ, ਗਲੈਮਰ ਦੇ ਵੱਸ 'ਚ ਆ ਗਏ। ਉਹ ਮਾੜੀਆਂ ਮੋਟੇ ਜਿਹੜਾ ਅਨੁਭਵ ਹੁੰਦੇ ਨੇ, ਉਹ ਫੇਕ ਕੰਮ ਹੁੰਦਾ ਥੋੜ੍ਹਾ ਜਿਹਾ, ਉਹੀ ਬੋਲੀ ਜਾਂਦੇ ਨੇ, ਜਾਂ ਹੁਣ ਆਹ ਹੋ ਜਾਣਾ, ਆਹ ਹੋ ਜਾਣਾ। ਉਹ ਜੋ ਪਰਮੇਸ਼ਰ ਕਰਤਾ ਹੈ ਉਹਨੇ ਤਾਂ ਕਰ ਦੇਣਾ। ਜੇ ਤੁਹਾਡੇ 'ਚ ਹਿੰਮਤ ਹੈ ਵੀ ਹੋ ਜਾਣਾ, ਤਾਂ ਉਹਨੂੰ ਰੋਕਣ ਦੀ ਗੱਲ ਕਰੋ ਤੁਸੀਂ ਵੀ ਯਾਰ ਅਸੀਂ ਰੋਕਤਾ ਵੀ। ਜੋ ਕਰਨਾ ਉਹਨੇ ਕਰ ਦੇਣਾ, ਜੋ ਕੁਛ ਕਰਨਾ ਸੋ ਕਰ ਰਹੇ ਆ। ਉਹ ਤਾਂ ਕਰਤਾ ਹੈ, ਉਹਨੇ ਕਰੀ ਜਾਣਾ, ਅਸੀਂ ਦੇਖੀ ਜਾਣਾ, ਅਸੀਂ ਉਹਦੇ ਭਾਣੇ 'ਚ ਜਾਣਾ, ਅਸੀਂ ਰੁਕ ਜਾਣਾ, ਉਹ ਵੀ ਰੁਕਿਆ ਹੋਇਆ, ਅਸੀਂ ਵੀ ਰੁਕ ਜਾਣਾ, ਮਿਲਾਪ ਹੋ ਜਾਏਗਾ। ਉਹ ਰੁਕਿਆ ਹੋਇਆ, ਅਸੀਂ ਚੱਲਦੇ ਹੀ ਚੱਲਦੇ ਹਾਂ, ਅਸੀਂ ਭੱਜੇ ਫਿਰਦੇ ਹਾਂ, ਕਿਵੇਂ ਮਿਲਾਪ ਹੋ ਜਾਏਗਾ? ਸੋ ਸਥਿਰ ਹੋਣਾ ਹੈ। ਪਹਿਲਾਂ ਬਹਿਣ ਦੀ ਚੌਂਕੜੀ ਮਾਰ ਕੇ ਕਿਸੇ ਆਸਣ 'ਚ ਬੈਠਣ ਦੀ ਅਭਿਆਸ, ਬਸ ਬੈਠਣ ਦਾ ਅਭਿਆਸ ਕਰੋ ਦੋ ਢਾਈ ਘੰਟੇ, ਇੱਥੋਂ ਸ਼ੁਰੂ ਹੋ ਜਾਣੀ ਗੱਲ ਇਹਦੀ। ਜੇ ਬਹਿਣਾ ਹੀ ਸ਼ੁਰੂ ਕਰ ਲਵੇ ਨਾ ਇਹ, ਬਿਨਾਂ ਹਿੱਲੇ ਜੁੱਲੇ ਬਹਿਣਾ ਸ਼ੁਰੂ ਕਰ ਦਵੇ ਦੋ ਢਾਈ ਤਿੰਨ ਘੰਟੇ, ਤਾਂ ਇਹਦੀ ਗੱਲ ਬਣਨੀ ਸ਼ੁਰੂ ਹੋ ਜਾਣੀ ਹੈ। ਉਹਦਾ ਸਰੀਰ ਜਦੋਂ ਬਹਿਣਾ ਆਦਤ ਪੈ ਗਈ, ਫਿਰ ਪ੍ਰਾਣਾਂ ਨੇ ਲੰਬੇ ਹੋ ਜਾਣਾ, ਡੂੰਘੇ ਹੋ ਜਾਣਾ, ਲੰਬਾ ਸਵਾਸ ਆਉਣਾ, ਉਹਦੇ ਨਾਲ ਮਨ ਨੇ ਜੁੜ ਜਾਣਾ, ਸ਼ਬਦ ਨਾਲ ਜੋੜ ਲੈਣਾ ਇਹਨੇ, ਹੌਲੀ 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 ਸਮੇਂ ਦੇ ਵਹਿਣ ਨਾਲ ਇਹਨੇ ਰੁਕ ਜਾਣਾ। ਜਿਹੜੇ ਇਹਦੇ ਵਿਚਾਰ ਨੇ ਅੰਦਰ ਫੁਰਨੇ ਜਨਮਾਂ ਜਨਮਾਂ ਦੀ, ਉਹ ਮੈਲ ਹੈ, ਉਹ ਨਿਕਲ ਜਾਣੀ ਹੈ ਬਾਹਰ। ਨਿਕਲ ਜੇ ਨਾ ਨਿਕਲ ਜੇ, ਸਾਈਡ ਤੇ ਹੋ ਜਾਏਗੀ, ਇਹ ਅਲੱਗ ਹੋ ਜਾਏਗਾ, ਇਹ ਅਲੱਗ ਹੋ ਜਾਏਗਾ। ਆਪਣੇ ਆਪ ਦੇਖੇਗਾ ਬਿਨਾਂ ਮੈਲ ਤੋਂ, ਬਿਨਾਂ ਫੁਰਨਿਆਂ ਤੋਂ, ਬਿਨਾਂ ਇੱਛਾਵਾਂ ਤੋਂ ਦੇਖੇਗਾ ਆਪਣੇ ਆਪ ਨੂੰ, ਆਨੰਦਮਈ ਸਰੂਪ ਦੇਖੇਗਾ ਕਿ ਹਾਂ। ਤੋ ਪਿਆਰੋ, ਇਹ ਤਾਂ ਹੈ ਅਸਲੀ ਮਾਰਗ, ਗੁਰਮਤਿ ਮਾਰਗ, ਭਗਤੀ ਮਾਰਗ, ਕਿ ਗੁਰੂ ਦੇ ਬਚਨਾਂ ਨੂੰ ਮੰਨੀਏ, ਸ਼ਬਦਾਂ ਨੂੰ ਮੰਨੀਏ। ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਇਹੀ ਕਹਿੰਦੇ ਨੇ। ਗੁਰੂ ਤਾਂ ਇੱਕੋ ਗੱਲ ਕਹਿੰਦਾ ਵੀ ਤੂੰ ਠਹਿਰ ਜਾ, ਉਹ ਠਹਿਰਿਆ ਹੋਇਆ ਹੈ, ਉਹ ਹਾਜ਼ਰ ਹੈ, ਉਹ ਜ਼ਾਹਰ ਹੈ, ਤੂੰ ਵੀ ਹਾਜ਼ਰ ਹੋ ਜਾ, ਤੂੰ ਵੀ ਪ੍ਰੈਜ਼ੈਂਟ 'ਚ ਆ ਜਾ, ਸੇਵਾ ਨਾਲ ਆ ਜਾ, ਬਾਣੀ ਪੜ੍ਹ ਕੇ ਆ ਜਾ, ਮੂਲ ਮੰਤਰ ਗੁਰ ਮੰਤਰ ਲੈ ਕੇ ਆ ਜਾ। ਹੋਰ ਕੋਈ ਜੁਗਤੀ ਬਣਾਉਣੀ ਆ, ਗੁਰੂ ਗੁਰੂ ਗ੍ਰੰਥ ਸਾਹਿਬ 'ਚ ਬਥੇਰਾ ਕੁਛ ਹੈ। ਨੇਤਰੀ ਸਤਿਗੁਰੂ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ, ਤੇਰਾ ਪਿਆਰ ਪੈ ਜਾਵੇ ਗੁਰੂ ਨਾਲ। ਤੇਰੇ ਗੁਰੂ ਇੰਨੇ ਕੰਮ ਕਰਦਾ ਹੈ, ਗੁਰੂ ਤੇਰੇ ਇੰਨੇ ਕੰਮ ਕਰਦਾ, ਤੈਨੂੰ ਸਵਾਸ ਦਿੰਦਾ ਹੈ, ਤੈਨੂੰ ਖਾਣ ਨੂੰ ਦਾਤਾਂ ਦਾ ਮਾਲਕ ਗੁਰੂ ਹੈ। ਇਹਨਾਂ ਇਹਨਾਂ ਬਾਤਾਂ ਕਰਕੇ ਤੇਰਾ ਪਿਆਰ ਪੈ ਜਾਏ ਗੁਰੂ ਨਾਲ, ਤੂੰ ਰੁਕ ਜਾਵੇਂ ਬਸ, ਗੱਲ ਰੁਕਣ ਤੇ ਮੁੱਕ ਜਾਣੀ ਹੈ। ਜਦੋਂ ਜਿਉਂ ਰੁਕਿਆ ਇਹ, ਤਾਂ ਇਹਦੀ ਬੇੜੀ ਗੁਰੂ ਦੇ ਹੱਥ ਆ ਜਾਣੀ ਹੈ, ਪਰਮੇਸ਼ਰ ਦੇ ਹੱਥ ਆ ਜਾਣੀ ਹੈ, ਉਹ ਚਲਾਏਗਾ ਫਿਰ, ਸਾਰੇ ਕੰਮ ਉਹੀ ਕਰੇਗਾ, ਫਿਰ ਆਨੰਦਮਈ ਕੰਮ ਕਰੇਗਾ। ਇਹਨੂੰ ਇਹਨੂੰ ਭਟਕਾਏਗਾ ਨਹੀਂ ਗੁਰੂ, ਇਹਨੂੰ ਪੈਸੇ ਵੱਲ ਨਹੀਂ ਲੈ ਕੇ ਜਾਏਗਾ, ਮਾਇਆ ਵੱਲ ਨਹੀਂ ਲੈ ਕੇ ਜਾਏਗਾ, ਗੁਰੂ ਇਹਨੂੰ ਸੇਵਾ ਵੱਲ, ਪਿਆਰ ਵੱਲ ਲੈ ਕੇ ਜਾਏਗਾ, ਸੰਤੋਖ ਵੱਲ ਲੈ ਕੇ ਜਾਏਗਾ। ਇਹਦਾ ਜੀਵਨ ਸੁਖਾਲਾ ਹੋ ਜਾਊਗਾ, ਆਨੰਦਮਈ ਹੋ ਜਾਊਗਾ, ਜੀਣ ਦਾ ਇਹਨੂੰ ਸਲੀਕਾ ਆ ਜਾਏਗਾ ਵੀ ਗੁਰੂ ਕਿਵੇਂ ਚਾਹੁੰਦਾ ਹੈ ਜੀਵਨ। ਸੋ ਪਿਆਰੋ, ਇਹ ਬਾਤਾਂ ਨੇ, ਵਚਨ ਨੇ। ਸ਼ਰਧਾ ਟੁੱਟਦੀ ਬਣਦੀ ਰਹਿੰਦੀ ਹੈ, ਇਹਨੇ ਟੁੱਟਦੀ ਰਹਿਣਾ, ਬਣਦੀ ਰਹਿਣਾ। ਜਿੱਦਣ ਇਹਦਾ ਮਨ ਰੁਕ ਗਿਆ, ਇਹਦੀ ਸ਼ਰਧਾ ਬਣ ਜਾਣੀ ਹੈ ਉਹਦੀ, ਫੇਰ ਨਹੀਂ ਪਿੱਛੇ ਹਟਦਾ। ਬੈਠਿਆ ਕਰੋ, ਇਮਾਨਦਾਰੀ ਨਾਲ ਬੈਠਿਆ ਕਰੋ। ਵਿਰਲੇ ਹੁੰਦੇ ਨੇ ਬੈਠਣ ਵਾਲੇ। ਇਹ ਸੰਸਾਰ ਭੱਜੇ ਫਿਰਦਾ, ਭਜਾ ਲਓ ਜਿੰਨਾ ਮਰਜ਼ੀ, ਭੱਜੇ ਭੱਜਣ ਨੂੰ ਤਿਆਰ ਹੈ, ਭੱਜਣ ਨੂੰ ਤਿਆਰ ਹੈ, ਬਹਿਣ ਨੂੰ ਤਿਆਰ ਨਹੀਂ ਹੈ, ਰੁਕਣ ਨੂੰ ਤਿਆਰ ਨਹੀਂ ਹੈ, ਕਿਉਂਕਿ ਵਿਸ਼ਵਾਸ ਨਹੀਂ ਹੈ। ਕਹਿੰਦਾ ਜੇ ਮੈਂ ਰੁਕ ਗਿਆ ਤਾਂ ਸ਼ਾਇਦ ਕਿਤੇ ਮੈਂ ਖਤਮ ਨਾ ਹੋ ਜਾਂ। ਖਤਮ ਹੀ ਹੋਣਾ ਹੈ। ਗੁਰੂ ਨੂੰ ਅੱਗੇ ਕਰਨਾ, ਮੈਂ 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 ਪਿੱਛੇ ਹਟ ਜਾਣੀ ਹੈ ਇਹਦੀ, ਗੁਰੂ ਦੇ ਹੱਥ ਡੋਰ ਆ ਜਾਣੀ ਹੈ ਇਹਦੀ। ਪ੍ਰਭ ਡੋਰੀ ਹਾਥ ਤੁਮਾਰੇ।
ਤੋੜੀ ਨਾ ਟੁੱਟੈ, ਛੋੜੀ ਨਾ ਛੁੱਟੈ, ਐਸੀ ਮਾਧੋ ਖਿੱਚ ਤਣੀ, ਤਣੀ ਗੁਰੂ ਕੋਲ ਆ ਜਾਣੀ ਹੈ। ਇਹਦਾ ਜੀਵਨ ਬਦਲ ਜਾਣਾ, ਆਨੰਦਮਈ ਹੋ ਜਾਣਾ, ਸ਼ਾਂਤ ਹੋ ਜਾਣਾ, ਇੱਛਾਵਾਂ ਰਹਿਤ ਹੋ ਜਾਣਾ, ਇਹਨੇ ਰਾਜਾ ਬਣ ਜਾਣਾ, ਮਹਾਰਾਜਾ ਬਣ ਜਾਣਾ, ਇਹਨੇ ਰਾਜਾ ਰਾਜਾ ਬਣ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।